ਅੱਜ ਪੰਜਾਬੀ ਗਾਇਕ ਹੰਸਰਾਜ ਹੰਸ ਦੀ ਪਤਨੀ ਰੇਸ਼ਮ ਕੌਰ, ਜਿਨ੍ਹਾਂ ਦਾ ਬਿਮਾਰੀ ਦੇ ਚੱਲਦਿਆਂ ਬੀਤੇ ਦਿਨੀ ਦੇਹਾਂਤ ਹੋ ਗਿਆ ਸੀ, ਉਹਨਾਂ ਦੀ ਅੰਤਿਮ ਅਰਦਾਸ ਗੁਰਦੁਆਰਾ ਮਾਡਲ ਟਾਊਨ ਵਿਖੇ ਰੱਖੀ ਗਈ। ਇਸ ਮੌਕੇ ਅਦਾਰਾ ਅਜੀਤ ਦੇ ਮੁੱਖ ਸੰਪਾਦਕ Dr. Barjinder Singh Hamdard ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਪੁੱਜੇ। ਹੰਸ ਪਰਿਵਾਰ ਦੇ ਨਾਲ ਇਸ ਮੌਕੇ ਦੁੱਖ ਵੰਡਾਉਣ ਦੇ ਲਈ ਅਦਾਰਾ ਅਜੀਤ ਦੇ ਸੀਨੀਅਰ ਐਗਜ਼ੀਕਿਊਟਿਵ ਮੈਡਮ Gurjot Kaur ਤੇ ਉਹਨਾਂ ਦੇ ਪਤੀ ਹਰਪ੍ਰੀਤ ਸਿੰਘ ਵੀ ਪੁੱਜੇ ਹੋਏ ਸਨ। ਇਸ ਦੇ ਨਾਲ ਹੀ ਨਾਲ ਹੋਰ ਵੀ ਕਈ ਸ਼ਖਸੀਅਤਾਂ ਇਸ ਮੌਕੇ ਹੰਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਪੁੱਜੀਆਂ। ਦੱਸੇ ਕਿ ਬੀਤੇ ਦਿਨੀ ਦਿਲ ਦੀ ਬਿਮਾਰੀ ਤੋਂ ਪੀੜਿਤ ਹੋਣ ਕਾਰਨ ਰੇਸ਼ਮ ਕੌਰ ਹਸਪਤਾਲ ਦੇ ਵਿੱਚ ਦਾਖਲ ਸਨ ਤੇ ਇਸੇ ਦੌਰਾਨ ਉਹਨਾਂ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਹੰਸ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ ਤੇ ਹੁਣ ਅੰਤਿਮ ਅਰਦਾਸ ਜੋ ਹੈ ਅੱਜ ਜਲੰਧਰ ਦੇ ਮਾਡਲ ਟਾਊਨ ਵਿਖੇ ਸਿੰਘ ਸਾਹਿਬ ਗੁਰਦੁਆਰਾ ਦੇ ਵਿੱਚ ਰੱਖੀ ਗਈ ਹੈ। ਇਸ ਦੌਰਾਨ ਤੁਸੀਂ ਵੇਖ ਸਕਦੇ ਹੋ ਵੱਡੀਆਂ ਸ਼ਖਸੀਅਤਾਂ ਜ਼ਰੂਰ ਇੱਥੇ ਪੁੱਜ ਰਹੀਆਂ ਨੇ ਹੰਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ। ਇਸ ਦੌਰਾਨ ਪੰਜਾਬੀ ਇੰਡਸਟਰੀ ਦੇ ਕਈ ਵੱਡੇ ਚਿਹਰੇ ਇੱਥੇ ਪੁੱਜੇ ਤੇ ਨਾਲ ਹੀ ਨਾਲ ਸਿਆਸਤਦਾਨ ਵੀ ਇੱਥੇ ਹੰਸ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟਾਉਣ ਦੇ ਲਈ ਪੁੱਜ ਰਹੇ ਹਨ।
ਮਤਲਬ ਸਾਰਿਆਂ ਦੇ ਲਈ ਬੜਾ ਦੁੱਖ ਦਾ ਘੜੀ ਹੈ। ਮਾਵਾਂ ਦਾ ਜਾਣਾ ਤੇ ਵੈਸੇ ਹੀ ਬੜਾ ਔਖਾ ਹੁੰਦਾ ਹੈ ਤੇ ਮੈਨੂੰ ਲੱਗਦਾ ਅੱਜ ਦੇ ਇਸ ਮੌਕੇ ਦੇ ਉੱਤੇ ਸਾਰੇ ਉਹਨਾਂ ਦੇ ਨਾਲ ਖੜੇ ਨੇ। ਬਹੁਤ ਬਹੁਤ ਧੰਨਵਾਦ।
ਤੇ ਤੁਹਾਡੀ ਮੁਲਾਕਾਤ ਹੋਈ ਕਦੀ?
ਮੇਰੀ ਨਹੀਂ ਹੋਈ ਕਦੇ।
ਨਹੀਂ।
ਬਸ ਕੁਝ ਕਹਿ ਨਹੀਂ ਸਕਦਾ।
ਤੁਹਾਡੀ ਕਦੀ ਪਰਿਵਾਰ ਦੇ ਨਾਲ ਯੁਵਰਾਜ ਦੇ ਨਾਲ ਮੁਲਾਕਾਤ ਹੋਈ?
ਨਹੀਂ, ਮੇਰੀ ਨਵਰਾਜ ਵੀਰੇ ਨਾਲ ਗੱਲ ਹੁੰਦੀ ਰਹਿੰਦੀ ਹੈ। ਯੁਵਰਾਜ ਨਾਲ ਤਾਂ ਬਹੁਤ ਵਾਰੀ ਮੁਲਾਕਾਤ ਹੋਈ ਹੈ। ਨਵਰਾਜ ਵੀਰ ਨਾਲ ਮੇਰੀ ਗੱਲਬਾਤ ਹੁੰਦੀ ਹੈ। ਅੱਜ ਮਿਲਦਾ ਮੈਂ ਜਾ ਕੇ, ਮੈਂ ਆ ਕੇ ਤੁਹਾਨੂੰ ਸਾਰਿਆਂ ਨੂੰ ਦੱਸਦਾ।